ਆਪਣੇ ਦੇਸ਼ ਵਿੱਚ ਇੱਕ ਇਹੋ ਜਿਹਾ ਘਰ ਹੈ ਜਿੱਥੇ ਕੋਈ ਨਹੀਂ ਰਹਿੰਦਾ, ਪਰ ਜੇ ਤੁਸੀਂ ਇਹਦੇ ਆਸ-ਪਾਸ ਵੀ ਘੁੰਮਦੇ ਹੋ ਤਾਂ ਤੁਸੀਂ ਪੱਕੀ ਕਿਸੇ ਸ਼ਮਸ਼ਾਨ ਜਾਂ ਪਾਗਲਖਾਨੇ ਵਿੱਚ ਪਹੁੰਚ ਜਾਓਗੇ। ਮੈਂ ਗੱਲ ਕਰ ਰਹੀ ਹਾਂ ਕੁੰਦਨ ਬਾਗ ਦੀ, ਜੋ ਹੈਦਰਾਬਾਦ ਵਿੱਚ ਹੈ ਤੇ ਕਿਹਾ ਜਾਂਦਾ ਹੈ ਕਿ ਇਹ ਸਾਰੇ ਇੰਡੀਆ ਦਾ ਸਭ ਤੋਂ ਖਤਰਨਾਕ ਘਰ ਹੈ। ਕੁੰਦਨ ਬਾਗ ਹੈਦਰਾਬਾਦ ਵਿੱਚ ਪੋਰਸ਼ ਇਲਾਕੇ ਵਿੱਚ ਹੈ। ਇੱਥੋਂ ਦੇ ਸਾਰੇ ਘਰ ਅਮੀਰ ਲੋਕਾਂ ਦੇ ਸੀ, ਉੱਥੇ ਹੀ ਇਹ ਘਰ ਸੀ। ਇਹਨੂੰ ਦਾ ਹਾਊਸ ਆਫ ਕੁੰਦਨ ਬਾਗ ਕਿਹਾ ਜਾਂਦਾ ਹੈ। ਉੱਥੇ ਹੀ ਇੱਕ ਚੋਰ ਰਹਿੰਦਾ ਸੀ, ਜੋ ਇੱਕ ਹਫ਼ਤੇ ਤੋਂ ਕੁੰਦਨ ਬਾਗ 'ਤੇ ਨਜ਼ਰ ਰੱਖ ਰਿਹਾ ਸੀ। ਉਹ ਉਸ ਘਰ ਦੇ ਲੋਕਾਂ ਦੀ ਹਰ ਚੀਜ਼ 'ਤੇ ਨਜ਼ਰ ਰੱਖ ਰਿਹਾ ਸੀ ਕਿ ਕਦੋਂ ਘਰ ਦੀ ਲਾਈਟ ਔਨ ਹੁੰਦੀ ਹੈ ਤੇ ਕਦੋਂ ਬੰਦ ਹੁੰਦੀ ਹੈ, ਕਦੋਂ ਉਹ ਖਾਣਾ ਖਾਂਦੇ ਹਨ ਤੇ ਕਦੋਂ ਬਾਹਰ ਘੁੰਮਦੇ ਹਨ। ਇੱਕ ਹਫ਼ਤੇ ਬਾਅਦ ਉਸਨੇ ਸੋਚਿਆ ਕਿ ਅੱਜ ਮੈਂ ਉਸ ਘਰ ਜਾ ਕੇ ਚੋਰੀ ਕਰੂੰਗਾ, ਕਿਉਂਕਿ ਇਹ ਕੁੰਦਨ ਬਾਗ ਵਿੱਚ ਹੈ ਤਾਂ ਜ਼ਿਆਦਾ ਤੋਂ ਜ਼ਿਆਦਾ ਪੈਸਾ ਮਿਲੇਗਾ ਮੈਨੂੰ। ਫਿਰ ਉਹ ਕਿਸੇ ਤਰੀਕੇ ਨਾਲ ਘਰ ਵਿੱਚ ਦਾਖਲ ਹੋ ਜਾਂਦਾ ਹੈ, ਪਰ ਉਹਨੂੰ ਗਰਾਊਂਡ ਫਲੋਰ 'ਤੇ ਕੁਝ ਨਹੀਂ ਮਿਲਿਆ, ਨਾ ਜ਼ੇਵਰ ਨਾ ਕੋਈ ਪੈਸਾ। ਫਿਰ ਉਹ ਸੈਕਿੰਡ ਫਲੋਰ 'ਤੇ ਗਿਆ। ਸੈਕਿੰਡ ਫਲੋਰ 'ਤੇ ਉਹਨੂੰ ਇੱਕ ਅਜੀਬ ਬਦਬੂ ਆਈ, ਜਿਵੇਂ ਉੱਥੇ ਮਾਸ ਸੜਿਆ ਹੋਵੇ ਜਾਂ ਕੋਈ ਜਾਨਵਰ ਮਰਿਆ ਹੋਵੇ। ਫਿਰ ਉਹ ਕਮਰੇ ਦੇ ਅੰਦਰ ਗਿਆ ਤਾਂ ਦੇਖਿਆ ਕਿ ਤਿੰਨ ਲੋਕ ਬੈੱਡ 'ਤੇ ਮਰੇ ਪਏ ਸੀ, ਪੂਰੀ ਬਾਡੀ ਸੜ ਗਈ ਸੀ। ਡਰ ਦੇ ਮਾਰੇ ਸਾਜਿਦ ਨੇ ਸਾਰਾ ਕੁਝ ਪੁਲਿਸ ਨੂੰ ਦੱਸ ਦਿੱਤਾ। ਪੁਲਿਸ ਨੂੰ ਲੱਗਿਆ ਕਿ ਇਹ ਸਭ ਉਸਨੇ ਕੀਤਾ ਹੈ ਤੇ ਉਹ ਬਚਣ ਲਈ ਇਹ ਸਭ ਕਹਿ ਰਿਹਾ ਹੈ। ਜਦੋਂ ਪੁਲਿਸ ਨੇ ਛਾਣਬੀਣ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਤਿੰਨ ਲੋਕਾਂ ਦੀ ਮੌਤ ਸੱਚਮੁੱਚ ਹੋਈ ਹੈ। ਫਿਰ ਪੁਲਿਸ ਨੇ ਇਹ ਸਾਰਾ ਕੁਝ ਟੈਸਟ ਵਗੈਰਾ ਕਰਵਾਉਣ ਲਈ ਭੇਜ ਦਿੱਤਾ। ਫਿਰ ਕੁਝ ਦਿਨਾਂ ਬਾਅਦ ਰਿਪੋਰਟ ਆਈ। ਪੁਲਿਸ ਨੇ ਸੋਚਿਆ ਸੀ ਕਿ ਇਹ 5 ਦਿਨ ਪਹਿਲਾਂ ਹੋਇਆ ਹੋਣਾ ਹੈ, ਪਰ ਜਦੋਂ ਰਿਪੋਰਟ ਆਈ ਤਾਂ ਪਤਾ ਲੱਗਾ ਕਿ ਇਹ ਮੌਤ 5-6 ਮਹੀਨਾ ਪਹਿਲਾਂ ਹੋਈ ਸੀ। ਪਰ ਇਹ ਕਿੱਦਾਂ ਹੋ ਸਕਦਾ ਹੈ? ਸਾਜਿਦ ਨੇ ਤਾਂ ਕਿਹਾ ਸੀ ਕਿ 5-6 ਦਿਨ ਪਹਿਲਾਂ ਹੀ ਉਹ ਬਾਹਰ ਘੁੰਮਦੇ ਸੀ, ਲਾਈਟ ਆਫ ਜਾਂ ਔਨ ਹੁੰਦੀ ਸੀ, ਫਿਰ ਇਹ ਕਿੱਦਾਂ ਹੋ ਸਕਦਾ ਸੀ? ਕੀ ਇਹ ਰਾਜ ਸੀ? ਇਸ ਦੇ ਪਿੱਛੇ ਕੀ ਅਸਲੀ ਕਹਾਣੀ ਸੀ? ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਅਸਲੀ ਕਹਾਣੀ ਇੱਥੇ ਸ਼ੁਰੂ ਹੁੰਦੀ ਹੈ। ਬਹੁਤ ਟਾਈਮ ਪਹਿਲਾਂ ਇਸ ਘਰ ਦੇ ਮਾਲਿਕ ਦੀ ਮੌਤ ਹੋ ਗਈ ਸੀ। ਫਿਰ ਇਹ ਘਰ ਉਹਨਾਂ ਦੇ ਬੇਟੇ ਕੋਲ ਸੀ, ਜੋ ਅਮਰੀਕਾ ਵਿੱਚ ਰਹਿੰਦਾ ਸੀ। ਉਹ ਕਦੇ ਇੰਡੀਆ ਨਹੀਂ ਆਇਆ ਸੀ। ਉਹਨੇ ਇਹ ਘਰ ਰੈਂਟ 'ਤੇ ਦੇ ਦਿੱਤਾ ਸੀ। ਇਸ ਘਰ ਵਿੱਚ ਜੋ ਵੀ ਆਉਂਦਾ ਸੀ, ਉਹ 10 ਦਿਨ ਤੋਂ ਜ਼ਿਆਦਾ ਰਹਿ ਨਹੀਂ ਪਾਉਂਦਾ ਸੀ ਤੇ ਕੋਈ ਨਾ ਕੋਈ ਕਾਰਨ ਕਰਕੇ ਉਹ ਇੱਥੋਂ ਚਲਾ ਜਾਂਦਾ ਸੀ। ਕੀ ਰਾਜ ਸੀ ਇਸ ਘਰ ਦਾ?
ਕੀ ਇਸ ਘਰ ਵਿੱਚ ਰਹਿਣਾ ਇੰਨਾ ਹੀ ਮੁਸ਼ਕਿਲ ਸੀ? ਬਹੁਤ ਟਾਈਮ ਬਾਅਦ ਇਸ ਘਰ ਵਿੱਚ ਇੱਕ ਬੁੱਢੀ ਔਰਤ ਤੇ ਦੋ ਬੱਚੇ ਆਏ। ਇਹ ਉਹੀ ਲੋਕ ਸੀ ਜਿਨ੍ਹਾਂ ਦੀ ਬਾਡੀ ਮਿਲੀ ਸੀ। ਜੋ ਆਸ-ਪਾਸ ਰਹਿੰਦੇ ਸੀ, ਉਹਨਾਂ ਨੇ ਦੱਸਿਆ ਕਿ ਇਹ ਬੜੇ ਅਜੀਬ ਸੀ। ਕਦੇ ਇਹਨਾਂ ਦੇ ਬੱਚਿਆਂ ਦੇ ਹੱਥਾਂ 'ਚੋਂ ਖੂਨ ਹੁੰਦਾ ਹੈ, ਕਦੇ ਕੋਈ ਰਾਤ ਨੂੰ ਮੋਮਬੱਤੀ ਲੈ ਕੇ ਘਰ ਵਿੱਚ ਘੁੰਮਦਾ ਸੀ। ਜਦੋਂ ਪੁਲਿਸ ਨੇ ਛਾਣਬੀਣ ਕੀਤੀ ਤਾਂ ਪਤਾ ਲੱਗਿਆ ਕਿ ਇਹਨਾਂ ਦੀ ਮੌਤ ਜ਼ਹਿਰ ਪੀਣ ਨਾਲ ਹੋਈ ਸੀ। ਇਹਨਾਂ ਦੇ ਕਮਰੇ ਵਿੱਚ ਫਿਨਾਇਲ ਦੀ ਬੋਤਲ ਵੀ ਮਿਲੀ ਸੀ ਤੇ ਬਹੁਤ ਸਾਰੇ ਤੰਤਰ ਮੰਤਰ ਦੇ ਹਥਿਆਰ ਵੀ ਮਿਲੇ ਸੀ। ਪੁਲਿਸ ਨੇ ਕਦੇ ਵੀ ਇਸ ਕੇਸ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਬਸ ਇਸ ਨੂੰ ਸੁਸਾਈਡ ਕੇਸ ਬੋਲ ਕੇ ਬੰਦ ਕਰ ਦਿੱਤਾ। ਜਦੋਂ ਪੁਲਿਸ ਵਾਲਿਆਂ ਨੇ ਆਸ-ਪਾਸ ਦੇ ਲੋਕਾਂ ਨੂੰ ਪੁੱਛਿਆ ਕਿ 6 ਮਹੀਨੇ ਪਹਿਲਾਂ ਇਹ ਇਕੱਠੇ ਸੀ, ਕਿੱਦਾਂ ਸੀ, ਐਕਟੀਵਿਟੀ ਕੀ ਸੀ, ਤਾਂ ਲੋਕਾਂ ਨੇ ਕਿਹਾ ਕਿ ਅਸੀਂ ਨਹੀਂ ਮੰਨਦੇ ਕਿ 6 ਮਹੀਨੇ ਤੋਂ ਮਰੇ ਹੋਣਗੇ, ਕਿਉਂਕਿ ਅਸੀਂ ਤਾਂ ਕੱਲ੍ਹ ਹੀ ਇਹਨਾਂ ਨੂੰ ਇੱਥੇ ਗਾਰਡਨ ਵਿੱਚ ਘੁੰਮਦੇ ਦੇਖਿਆ ਸੀ। ਇਹ ਕਿੱਦਾਂ ਹੋ ਸਕਦਾ ਹੈ? ਹਰ ਹਫ਼ਤੇ, ਹਰ ਦਿਨ ਅਸੀਂ ਇਹਨਾਂ ਨੂੰ ਦੇਖਿਆ। ਇਹ ਸਭ ਸੁਣ ਕੇ ਪੁਲਿਸ ਵੀ ਹੈਰਾਨ ਸੀ, ਕਿਉਂਕਿ ਸਾਜਿਦ, ਜਿਸਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਇਹੀ ਸਭ ਕਹਿ ਰਿਹਾ ਸੀ। ਅੱਜ ਤੱਕ ਕਿਸੇ ਨੂੰ ਨਹੀਂ ਪਤਾ ਕਿ ਇਹ ਕਿੱਦਾਂ ਹੋਇਆ। ਇੱਕ ਹੋਰ ਚੀਜ਼ ਇਸ ਘਰ ਵਿੱਚ ਹੋਈ ਸੀ, ਇੱਕ ਹੋਰ ਇਨਸਾਨ ਦੇ ਨਾਲ, ਜੋ ਅੱਜ ਮੈਂਟਲ ਹਸਪੀਟਲ ਵਿੱਚ ਹੈ। 2015 ਵਿੱਚ ਕੁੰਦਨ ਬਾਗ ਦੇ ਨੇੜੇ ਵਾਲੇ ਘਰ ਵਿੱਚ ਇੱਕ ਮਾਲੀ ਕੰਮ ਕਰਦਾ ਸੀ। ਉਹ ਹਰ ਰੋਜ਼ ਇਸ ਘਰ ਦੇ ਨੇੜਿਓਂ ਲੰਘਦਾ ਸੀ। ਇੱਕ ਦਿਨ ਉਸਨੇ ਦੇਖਿਆ ਕਿ ਇਸ ਘਰ ਦੇ ਅੰਦਰੋਂ ਇੱਕ ਰੋਸ਼ਨੀ ਆ ਰਹੀ ਹੈ। ਲੱਗਦਾ ਇਸ ਘਰ ਵਿੱਚ ਕੋਈ ਹੋਰ ਨਵੇਂ ਲੋਕ ਰਹਿਣ ਆ ਗਏ ਹਨ। ਸ਼ਾਇਦ ਉਹਨਾਂ ਨੂੰ ਇਸ ਘਰ ਦੇ ਬਾਰੇ ਪਤਾ ਨਹੀਂ ਹੋਣਾ, ਇਸ ਲਈ ਉਹ ਇਹ ਸੋਚ ਕੇ ਉਹਨਾਂ ਨੂੰ ਇਸ ਘਰ ਦੇ ਬਾਰੇ ਦੱਸਣ ਲਈ ਅੰਦਰ ਜਾਣ ਲੱਗਿਆ। ਅੰਦਰ ਜਾ ਕੇ ਦੇਖਿਆ ਤਾਂ ਰੋਸ਼ਨੀ ਹੈ ਹੀ ਨਹੀਂ ਸੀ। ਉਹਨੂੰ ਬੜਾ ਅਜੀਬ ਲੱਗਿਆ। ਉਹ ਘਰ ਦੇ ਪਹਿਲੀ ਤੇ ਦੂਸਰੀ ਮੰਜ਼ਿਲ 'ਤੇ ਗਿਆ, ਪਰ ਉਸ ਨੂੰ ਕੋਈ ਨਹੀਂ ਮਿਲਿਆ। ਜਦੋਂ ਉਹ ਵਾਪਿਸ ਜਾਣ ਲਈ ਦਰਵਾਜ਼ੇ ਕੋਲ ਆਇਆ ਤਾਂ ਉਹਨੇ ਦੇਖਿਆ ਉਹੀ ਬੁੱਢੀ ਔਰਤ ਤੇ ਬੱਚੇ ਉੱਥੇ ਖੜ੍ਹੇ ਸੀ ਤੇ ਉਹ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ। ਬੱਚੇ ਰੋ ਰਹੇ ਸਨ ਤੇ ਕੁਝ ਹੋਰ ਭਾਸ਼ਾ ਵਿੱਚ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਮਾਲੀ ਬੇਹੋਸ਼ ਹੋ ਗਿਆ। ਉਹਦੇ ਅਗਲੇ ਦਿਨ ਬਹੁਤ ਸਾਰੇ ਲੋਕਾਂ ਨੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਉਹ ਬੇਹੋਸ਼ ਹੋਇਆ ਮਿਲਿਆ ਉਸੀ ਘਰ ਵਿੱਚ ਤੇ ਉਸ ਦੇ ਬਾਅਦ ਉਹ ਅੱਜ ਮੈਂਟਲ ਹਸਪੀਟਲ ਵਿੱਚ ਹੈ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਇੱਦਾਂ ਦੀਆਂ ਹੋਰ ਸੱਚੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।